ਟੀਮ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਇੱਕ ਇੰਟਰ ਸਟੇਟ ਗੈਂਗ ਨੂੰ ਬਸਟ ਕੀਤਾ ਗਿਆ ਹੈ, ਜਿਸ ਦੇ ਇੱਕ ਮੈਂਬਰ ਤੇ ਦਸ ਪਿਸਟਲਸ ਰਿਕਵਰ ਕੀਤੇ ਗਏ ਨੇ, ਜੋ ਪੰਜਾਬ ਤੇ ਹਿਮਾਚਲ ਤੇ ਇਹਨਾਂ ਨੇ ਸਪਲਾਈ ਕਰਨੇ ਸੀ। ਤੋ ਇਸ ਰਿਕਵਰੀ ਤੇ ਸ਼ਹੀਦ ਭਗਤ ਸਿੰਘ ਪੁਲਿਸ ਨਗਰ ਪੁਲਿਸ ਨੇ ਕਾਫੀ ਆਪਰੇਸ਼ਨਲੀ ਚੰਗਾ ਕੰਮ ਕੀਤਾ ਹੈਗਾ ਤੇ ਇਨ ਵੈਪਨਸ ਦੀ ਯੂਜੇਜ ਤੇ ਪਹਿਲੇ ਹੀ ਇਹਨਾਂ ਨੂੰ ਇੰਟਰਸੈਪਟ ਕਰ ਲਿਆ ਗਿਆ ਤੇ ਜੋ ਇੱਕ ਅਕਿਊਜ਼ ਨੂੰ ਐਪਰੀਹੈਂਡ ਕੀਤਾ ਗਿਆ ਹੈ, ਉਸ ਤੇ ਅੱਗੇ ਵੀ ਕਾਫੀ ਪੁੱਛਗਿੱਛ ਤੇ ਤੇ ਲਿੰਕੇਜਸ ਦੇ ਗੱਲ ਨਿਕਲਣ ਦੀ ਉਮੀਦ ਹੈਗੀ ਹੈ।
ਇਹ ਸਰ ਮਾਲ ਕਿੱਥੋਂ ਲੈ ਕੇ ਆਇਆ ਸਰ?
ਇਹ ਜੋ ਹੈ ਵੈਪਨਸ ਦੀ ਕਨਸਾਈਨਮੈਂਟ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀਗਾ ਤੇ ਇਸ ਨੂੰ ਜੋ ਡਾਇਰੈਕਸ਼ਨ ਹੈ, ਇਹ ਮਨੀ ਨਾਮ ਦਾ ਬੰਦਾ ਦੇ ਰਿਹਾ ਸੀ, ਜਿਸ ਤੇ ਪਹਿਲਾਂ ਵੀ ਆਰਮਸ ਐਕਟ ਦੇ ਵੱਖ-ਵੱਖ ਥਾਵਾਂ ਤੇ ਹਿਮਾਚਲ ਤੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਪਰਚੇ ਹੈਗੇ ਨੇ।
ਸਰ, ਕਿ- ਕਿਹਨੂੰ ਮਾਲ ਸਪਲਾਈ ਦੇਣਾ ਸੀ?
ਸਰ, ਕਿੱਥੋਂ ਦਾ ਰਹਿਣ ਵਾਲਾ?
ਇਹ ਇਹ ਫਰਦਰ ਕਿਹਨੂੰ ਸਪਲਾਈ ਕਰਨਾ ਸੀ, ਇਹ ਤੋਂ ਮਨੀ ਦੀ ਪੁੱਛਗਿੱਛ ਤੇ ਹੀ ਗੱਲ ਸਾਹਮਣੇ ਆਊਗੀ, ਬਟ ਇਹ ਜ਼ਰੂਰ ਹੈਗੀ ਕਿ ਪੰਜਾਬ ਦੇ ਏਰੀਏ 'ਚ ਕਾਫੀ ਇਤਨੇ ਵੈਪਨਸ ਦੀ ਜੋ ਰੀਸੈਂਟ ਪਾਸਟ ਤੇ ਐਮਪੀ ਦੇ ਵੈਪਨਸ ਆਏ ਹੈਗੇ, ਇਹ ਚੰਗਾ ਕੰਮ ਹੋਇਆ ਹੈਗਾ ਕਿ ਕਿਸੇ ਵੀ ਵਾਰਦਾਤ ਤੋਂ ਪਹਿਲਾਂ ਹੀ ਉਹਨਾਂ ਨੂੰ ਫੜ ਲਿਆ ਗਿਆ।
ਮਾਲ ਸਪਲਾਈ ਕਰਨਾ ਸੀ ਕਿ? ਕੋਈ ਕਾਰਤੂਸ ਮਿਲਿਆ ਸਰ इसमें कोई?
ਨਹੀਂ, ਇਸ 'ਚ ਸਿਰਫ ਪਿਸਟਲ ਦੀ ਰਿਕਵਰੀ ਹੋਈ ਹੈ। ਇਹੀ ਆਪਰੇਸ਼ਨਲ ਸਕਸੈਸ ਹੈਗੀ ਹੈ ਕਿ ਐਮੂਨੀਸ਼ਨ ਤੇ ਇਹ ਸਾਰੇ ਜੁਟਾਉਣ ਤੋਂ ਪਹਿਲਾਂ ਹੀ ਇਹਨਾਂ ਨੂੰ ਇੰਟਰਸੈਪਟ ਕਰ ਲਿਆ ਗਿਆ।
तो कितने का माल लेके आए, कि- कितने में खरीदे ਸੀ ਮਾਲ ਸਾਰਾ ਇਹ?
ਦੇਖੋ, ਪਬਲਿਕ ਇੰਟਰਸਟ ਤੇ ਉਹ ਫਾਈਨੈਂਸ਼ੀਅਲ ਪਾਰਟ ਤੋਂ ਨਹੀਂ ਕਹਿ ਸਕਦੇ ਆਪਾਂ ਕਿ ਕਿਤਨੇ ਪੈਸੇ ਤੇ ਲੈ ਕੇ ਆਇਆ ਸੀ।
ਲੈਣ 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 ਦੇਣ ਕਿਤਨੇ ਕੁ ਹੋਇਆ, ਲੈਣ ਦੇਣ ਕਿਤਨੇ ਕੁ ਹੋਇਆ ਸਰ?
ਵੈਸੇ ਹੀ ਇੱਕੋ ਵਾਰੀ ਲੈ ਕੇ ਆਇਆ ਜਾਂ ਕਿ ਅਲੱਗ-ਅਲੱਗ ਲੈ ਕੇ ਆਇਆ ਖੇਪ ਇਹਦੀ?
ਇਹ ਇਹ ਹਲੇ ਤੱਕ ਇਹੀ ਹੈ ਕਿ ਇਕੱਠੀ ਲੈ ਕੇ ਆਇਆ ਹੈਗਾ ਔਰ ਇਸ ਤੇ ਕੋਈ ਦਿੱਲੀ ਬੇਸਡ ਐਂਟੀਟੀ ਤੇ ਪੇਟੀਐਮ ਦੇ ਥਰੂ ਇਨੀਸ਼ੀਅਲ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਉਹ ਐਮਪੀ ਦੇ ਅਨਨੋਨ ਬੰਦੇ ਤੇ ਹੀ ਕਰਾਈ ਗਈ, ਜਿਸ ਨੂੰ ਇਹ ਜਿਸ ਤੋਂ ਕਨਸਾਈਨਮੈਂਟ ਡਿਲੀਵਰ ਕਰਾਈ ਗਈ।
ਕੋਈ ਸਹਿਯੋਗੀ ਸਾਥੀ ਨਹੀਂ ਸਰ?
ਨਹੀਂ, ਇਹ ਸਟੈਂਡ ਅਲੋਨ ਖੁਦ ਹੀ ਇਕੱਲਾ ਆਪਰੇਟ ਕਰ ਰਿਹਾ ਸੀਗਾ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਸੀ? ਕੀ ਇਹਦੀ ਕੁਆਲੀਫਿਕੇਸ਼ਨ ਹੈ, ਇਹਦਾ ਬੈਕਗ੍ਰਾਉਂਡ ਕੀ ਹੈ?
ਇਹ ਐਜੂਕੇਸ਼ਨਲ ਕੁਆਲੀਫਿਕੇਸ਼ਨ ਇਹਦੀ ਪਲੱਸ ਟੂ ਲੈਵਲ ਦੀ ਹੈਗੀ ਹੈ ਤੇ ਇਹਦਾ ਜੋ ਹੈਗਾ ਜੋ ਹੋਮ ਪਲੇਸ ਹੈਗਾ, ਉਹ ਹੁਸ਼ਿਆਰਪੁਰ ਦਾ ਹੈਗਾ ਜੀ।
ਅੱਛਾ।
ਸਰ, ਇਹ ਫਸਟ ਟਾਈਮ ਲੈ ਕੇ ਆਏ ਸੀ ਜਾਂ ਪਹਿਲਾਂ ਵੀ ਇਦਾਂ ਦੇ ਕੋਈ ਕਰ ਚੁੱਕੇ ਹੈ ਕੰਮ?
ਨਹੀਂ, ਇਹ ਤੋਂ ਇਸਦੇ ਹਲੇ ਪੁੱਛਗਿੱਛ ਬਾਕੀ ਹੈਗੀ ਹੈ ਸਾਰੀ, ਬਟ ਇਨੀਸ਼ੀਅਲ ਜੋ ਪੁੱਛਗਿੱਛ ਸਾਰੀ ਕੀਤੀ ਗਈ ਹੈ, ਉਸ ਤੇ ਇਹੀ ਹੈ ਕਿ ਇਹ ਫਸਟ ਟਾਈਮ ਗਿਆ ਸੀਗਾ।
ਕੀ ਸਰ ਅਰੁਣ
ਤੋ ਬੇਸਿਕਲੀ ਇਹ ਲਾਲਚ ਤੇ ਜਾਂ ਈਜ਼ੀ ਮਨੀ ਦੇ ਉਸ ਤੇ ਗਿਆ ਹੈਗਾ ਕਿ ਜੋ ਪਹਿਲਾਂ ਵੀ ਇਸਦੇ ਐਸੋਸੀਏਸ਼ਨ ਰਹੀ ਹੈਗੀ ਜੇਲ੍ਹ ਦੇ ਵਿੱਚ ਜਦ ਪਹਿਲੇ ਸੀਗੇ, ਤੋ ਉਸ ਤੇ ਫਰਦਰ ਇਹਨੇ ਕਾਰਵਾਈ ਕੀਤੀ।
ਅਰੁਣ ਜੇਲ੍ਹ 'ਚ ਹੈ ਤੇ ਉਹਨੂੰ ਕਦੋਂ ਨਾਲ ਲਿਆ ਗਿਆ ਜਾਂ?
ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਅੱਜ ਸਿਕਿਉਰ ਕਰਕੇ ਆਰਡਰ ਜੋ ਹੈਗਾ ਕੱਲ੍ਹ ਲਿਆਵਾਂਗੇ।
ਰਿਮਾਂਡ ਕਿਤਨੇ ਮਿਲਿਆ
ਅਕਿਊਜ਼ ਦਾ ਰਿਮਾਂਡ ਤਿੰਨ ਦਿਨ ਦਾ ਸਿਕਿਉਰ ਕੀਤਾ ਗਿਆ ਸੀਗਾ, ਤੋ ਇਹਦਾ ਕੱਲ੍ਹ ਪੂਰਾ ਹੋ ਜਾਊਗਾ ਉਸ ਦੇ ਬਾਅਦ।
ਇਹਦੇ ਪਹਿਲਾਂ ਵੀ ਕੋਈ ਮਾਮਲੇ ਹੈਗੇ ਕ੍ਰਿਮੀਨਲ ਕੋਈ?
ਨਹੀਂ, ਪਹਿਲਾਂ ਐਨਡੀਪੀਐਸ ਦੇ ਤਿੰਨ ਪਰਚੇ ਦਰਜ ਹੈਗੇ ਅਕਿਊਜ਼।
ਔਰ ਅਰੁਣ ਤੇ ਸਰ?
ਅਰੁਣ ਤੇ ਉੱਤੇ?
ਅਰੁਣ ਤੇ ਦਸ, ਟੋਟਲ ਦਸ ਪਰਚੇ ਹੈਗੇ ਵੱਖ-ਵੱਖ ਥਾਵਾਂ ਦੇ, ਪੰਜਾਬ ਤੇ ਤੇ ਹਿਮਾਚਲ ਦੇ।
Thank you sir.